ਬਲਬੀਰ ਸਿੰਘ ਸੇਠੀ ਹੈ ਜੀ।
ਕੀ ਗੱਲ ਹੋਈ ਜਿਹੜੀ ਆ ਰੋਡ ਬਣ ਰਹੀ ਹੈ ਕੀ?
ਰੋਡ ਇਹਨਾਂ ਦੇ ਨਕਸ਼ੇ ਵਿੱਚ 40 ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ, ਠੀਕ ਹੈ, 7.5-7 ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ। ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ। ਅੱਗੋਂ ਬੰਦ ਆ। ਜਾਂ ਤੇ ਸੜਕ ਖੁੱਲ੍ਹੀ ਹੋਏ, ਜਾਂ ਤੇ ਬਿਲਡਿੰਗ ਤੋੜ ਦੇਣ, ਸਿੱਧੀ ਕਰ ਦੇਣ, ਅੱਗੋਂ ਸਾਰੀ ਸੜਕ ਬਣਾ ਲੈਣ। ਮੈਨੂੰ ਕੋਈ ਇਤਰਾਜ਼ ਥੋੜ੍ਹਾ, ਮੇਰੀ ਜਗ੍ਹਾ ਵੀ ਵਰਤਣ ਸੜਕ 'ਚ, ਪਰ ਮੇਰੀ ਸਟੇ ਲੱਗੀ ਵਾਲੀ ਜਗ੍ਹਾ 'ਚ ਥੋੜ੍ਹਾ ਸੜਕ ਬਣਾ ਜਾਣਗੇ।
ਕਿੰਨੀ ਤੁਹਾਡੀ ਜਗ੍ਹਾ ਵਿੱਚ ਆ ਰਹੀ ਹੈ?
237 ਗਜ ਜਗ੍ਹਾ ਜੀ।
ਅੱਛਾ ਜੀ।
ਕਿੰਨੇ ਫੁੱਟ ਜਿਹੜੀ ਸੜਕ ਮਨਜ਼ੂਰ ਹੈ ਇਸ ਤਰ੍ਹਾਂ?
ਇਹਨਾਂ ਦੀ 40 ਫੁੱਟ ਮਨਜ਼ੂਰ ਹੈ ਜੀ।
ਤੇ ਹੁਣ ਕਿੰਨੀ ਹੈ, ਸਾਰੀ ਤੇ ਪਾਈ ਜਾ ਰਹੀ?
ਇਹ 70-80 ਫੁੱਟ ਤੇ ਜਾ ਵੜੇ ਜੀ ਜਾ ਕੇ।
ਅੱਛਾ, ਕੀ ਲੱਗਦਾ ਹੈ ਕਿ ਇਹ ਸਿਫਾਰਸ਼ੀ ਹੋ ਰਿਹਾ ਜਾਂ ਗੈਰ ਕਾਨੂੰਨੀ ਸਾਰਾ ਇਹ?
ਇਹ ਸਾਰਾ ਗੈਰ ਕਾਨੂੰਨੀ ਚੱਲ ਰਿਹਾ ਜੀ, ਸਿਫਾਰਿਸ਼ ਵੀ ਚੱਲ ਰਹੀ ਹੈ। ਐਕਸੀਅਨ ਜਿਹੜਾ ਇੰਪਰੂਵਮੈਂਟ ਟਰਸਟ ਦਾ, ਉਹ ਕਹਿੰਦਾ ਮੇਰਾ ਸਹੁਰਾ ਜਿਹੜਾ ਹੈਗਾ ਵੀ ਅਕਾਲੀ ਲੀਡਰ ਹੈ ਬੜਾ ਵੱਡਾ, ਮੇਰੀ ਹਾਲ ਨਹੀਂ ਕੋਈ ਵੇਖ ਸਕਦਾ। ਇਹਦਾ ਮਤਲਬ ਇਹ ਥੋੜ੍ਹਾ ਕਿ ਕਿਸੇ ਦਾ ਸਹੁਰਾ, ਕਿਸੇ ਦਾ ਸਾਲਾ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ ਇਹਦੇ ਬਾਰੇ 'ਚ?
ਇਹਦੇ 'ਚ ਮੇਰਾ ਸਟੇ ਲੱਗਾ ਹੈ ਜੀ, ਪ੍ਰਸ਼ਾਸਨ ਸਟੇ ਤੋਂ ਉੱਪਰ ਥੋੜ੍ਹਾ ਹੋ ਜਾਏਗਾ।
ਠੀਕ ਹੈ।
ਮੈਂ ਤੇ
ਕੀ ਲੱਗਦਾ ਕਿ ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਜਾ ਰਹੀ ਹੈ?
ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਹੈ ਜੀ।
ਜਿੰਨੀ ਮਨਜ਼ੂਰ ਹੈ, ਉਨੀ ਨਹੀਂ ਬਣਾਈ ਜਾ ਰਹੀ।
ਉਨੀ ਨਹੀਂ ਬਣਾਈ ਜਾ ਰਹੀ।
ਠੀਕ ਹੈ।
ਹਾਂ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਮੇਰੀ ਸਟੇ ਲੱਗੀ ਹੋਈ ਜਗ੍ਹਾ ਦੇ ਉੱਤੇ ਇਹ ਬਿਲਕੁਲ ਨਾ ਬਣਾਉਣ। ਕੰਟੈਂਪਟਾਂ ਫਾਈਲ ਨੇ ਇਹਨਾਂ ਦੇ ਉੱਤੇ ਨਾਲ।
ਠੀਕ ਹੈ।
ਪਹਿਲੀ ਕੰਟੈਂਪਟਾਂ ਫਾਈਲ ਨੇ।
ਕਿੰਨੀ ਸੜਕ ਬਣਾ
ਇਹਦੇ ਇੰਟਰਸਟ ਨੂੰ ਪਤਾ ਕੀ ਬਣਾਉਣ ਡਏ ਆ, ਆਪਾਂ ਨੂੰ ਨਹੀਂ ਪਤਾ ਭਾਜੀ।
ਤੁਹਾਨੂੰ ਪਤਾ ਹੀ ਕਿੰਨੀ ਲੁੱਕ ਪੈ ਰਹੀ, ਕਿੰਨਾ ਉਹ ਸਾਰਾ ਮਟੀਰੀਅਲ ਹੈ, ਕਿੱਥੇ ਕਿੱਥੇ?
ਲੁੱਕ ਭਾਜੀ 65 mm ਪੈਣ ਡਈ ਆ।
ਤੇ ਕਿੰਨੇ ਏਰੀਆ, ਕਿੰਨੀ ਫੁੱਟ ਸੜਕ ਮਨਜ਼ੂਰ?
60 ਫੁੱਟ ਕਹਿਣ ਡਏ ਆ।
60 ਫੁੱਟ ਸੜਕ?
60 ਫੁੱਟ ਕਹਿਣ ਡੇ, ਹਾਂਜੀ।
ਕਾਗਜ਼ਾਂ 'ਚ ਕਿੰਨੀ ਆ?
ਕਾਗਜ਼ਾਂ 'ਚ ਵੀ 60 ਫੁੱਟ ਹੀ ਆ ਵੀਰ ਜੀ।
ਪੁਰਾਣੇ ਕਾਗਜ਼ਾਂ 'ਚ ਵੀ 60 ਫੁੱਟ ਹੀ ਆ?
ਹਾਂਜੀ। ਨਹੀਂ ਨਹੀਂ, ਅਸੀਂ ਤਾਂ ਭਾਜੀ ਬਣਾਉਣ ਵਾਲੇ ਹੀ ਆ, ਵੇਖੋ।
ਨਹੀਂ, ਕਿੰਨੀ, ਉਹਨਾਂ ਦਾ ਕਹਿਣਾ
60 ਫੁੱਟ, 60 ਫੁੱਟ ਮਨਜ਼ੂਰ ਹੈ।
ਤੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚ ਬਣਦਾ।
60 ਫੁੱਟ ਆ ਭਾਜੀ, ਜੇ ਨਿੱਜੀ ਚ ਆ ਤੇ ਉਹ ਇੰਟਰਸਟ ਨਾਲ ਜਾ ਕੇ ਗੱਲ ਕਰਨ। ਜੋ ਮੈਂ ਕਿਹਾ ਭਾਜੀ ਉਹਨਾਂ ਨੂੰ ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣ। ਭਾਜੀ ਸਵੇਰੇ ਮੌਸਮ ਠੀਕ ਹੀ ਹੈ ਤੇ ਹੁਣ ਇਹਨਾਂ ਨੇ ਰੋਕਿਆ ਵਾ। ਇੱਕ ਐਵੇਂ ਨਿੱਕੀ ਜਿਹੀ ਗੱਲੋਂ ਕੰਮ ਰੋਕਤਾ ਵਾ ਨਾ।
ਟੇਢੀ ਮੇਢੀ ਸੜਕ ਵੀ ਬਣਾ ਸਕਦੇ ਆ।
ਨਹੀਂ, ਟੇਢੀ ਮੇਢੀ ਨਹੀਂ ਭਾਜੀ ਬਣਾ ਸਕਦੇ।
ਅਸੀਂ ਆ ਵੇਖੋ, ਤੁਹਾਡੇ ਸਾਹਮਣੇ ਬਣ ਹੀ ਰਹੀ ਹੈ।
ਭਾਜੀ ਜਿੰਨੀ ਉਹਨਾਂ ਨੇ ਕਿਹਾ 60 ਫੁੱਟ ਹੈ, 60 ਫੁੱਟ ਹੀ ਲਈ ਆਪਾਂ, ਵੱਧ ਲਈ। ਤੇ ਭਾਜੀ ਉਹ ਕੋਰਟ 'ਚ ਜਾ ਕੇ ਗੱਲ ਕਰਨ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਜੀ ਭਾਜੀ।
ਬਲਬੀਰ ਸਿੰਘ ਸੇਠੀ ਹੈ ਜੀ।
ਕੀ ਗੱਲ ਹੋਈ ਜਿਹੜੀ ਆ ਰੋਡ ਬਣ ਰਹੀ ਹੈ ਕੀ?
ਰੋਡ ਇਹਨਾਂ ਦੇ ਨਕਸ਼ੇ ਵਿੱਚ 40 ਫੁੱਟ ਦੀ ਰੋਡ ਪਾਸ ਹੈ ਇਹਨਾਂ ਦੀ, ਠੀਕ ਹੈ, 7.5-7 ਫੁੱਟ ਦੇ ਡਿਵਾਈਡਰ ਫੁੱਟਪਾਥ ਪਾਸ ਨੇ। ਇਹ ਫੁੱਟਪਾਥ ਬਣਾਉਣ, ਫੁੱਟਪਾਥ ਨਾ ਬਣਾਉਂਦੇ ਆ, ਮੇਰੀ ਜਗ੍ਹਾ ਦੀ ਜਿਹੜੀ ਸਟੇ ਲੱਗੀ ਵਾਲੀ ਜਗ੍ਹਾ, ਉਹਦੇ 'ਚ ਜਾ ਕੇ ਸੜਕ ਬਣਾਉਣ ਲੱਗ ਪਏ ਆ। ਅੱਗੋਂ ਬੰਦ ਆ। ਜਾਂ ਤੇ ਸੜਕ ਖੁੱਲ੍ਹੀ ਹੋਏ, ਜਾਂ ਤੇ ਬਿਲਡਿੰਗ ਤੋੜ ਦੇਣ, ਸਿੱਧੀ ਕਰ ਦੇਣ, ਅੱਗੋਂ ਸਾਰੀ ਸੜਕ ਬਣਾ ਲੈਣ। ਮੈਨੂੰ ਕੋਈ ਇਤਰਾਜ਼ ਥੋੜ੍ਹਾ, ਮੇਰੀ ਜਗ੍ਹਾ ਵੀ ਵਰਤਣ ਸੜਕ 'ਚ, ਪਰ ਮੇਰੀ ਸਟੇ ਲੱਗੀ ਵਾਲੀ ਜਗ੍ਹਾ 'ਚ ਥੋੜ੍ਹਾ ਸੜਕ ਬਣਾ ਜਾਣਗੇ।
ਕਿੰਨੀ ਤੁਹਾਡੀ ਜਗ੍ਹਾ ਵਿੱਚ ਆ ਰਹੀ ਹੈ?
237 ਗਜ ਜਗ੍ਹਾ ਜੀ।
ਅੱਛਾ ਜੀ।
ਕਿੰਨੇ ਫੁੱਟ ਜਿਹੜੀ ਸੜਕ ਮਨਜ਼ੂਰ ਹੈ ਇਸ ਤਰ੍ਹਾਂ?
ਇਹਨਾਂ ਦੀ 40 ਫੁੱਟ ਮਨਜ਼ੂਰ ਹੈ ਜੀ।
ਤੇ ਹੁਣ ਕਿੰਨੀ ਹੈ, ਸਾਰੀ ਤੇ ਪਾਈ ਜਾ ਰਹੀ?
ਇਹ 70-80 ਫੁੱਟ ਤੇ ਜਾ ਵੜੇ ਜੀ ਜਾ ਕੇ।
ਅੱਛਾ, ਕੀ ਲੱਗਦਾ ਹੈ ਕਿ ਇਹ ਸਿਫਾਰਸ਼ੀ ਹੋ ਰਿਹਾ ਜਾਂ ਗੈਰ ਕਾਨੂੰਨੀ ਸਾਰਾ ਇਹ?
ਇਹ ਸਾਰਾ ਗੈਰ ਕਾਨੂੰਨੀ ਚੱਲ ਰਿਹਾ ਜੀ, ਸਿਫਾਰਿਸ਼ ਵੀ ਚੱਲ ਰਹੀ ਹੈ।
ਐਕਸੀਅਨ ਜਿਹੜਾ ਇੰਪਰੂਵਮੈਂਟ ਟਰਸਟ ਦਾ, ਉਹ ਕਹਿੰਦਾ ਮੇਰਾ ਸਹੁਰਾ ਜਿਹੜਾ ਹੈਗਾ ਵੀ ਅਕਾਲੀ ਲੀਡਰ ਹੈ ਬੜਾ ਵੱਡਾ, ਮੇਰੀ ਵਾਲ ਨਹੀਂ ਕੋਈ ਵੇਖ ਸਕਦਾ। ਇਹਦਾ ਮਤਲਬ ਇਹ ਥੋੜਾ ਕਿ ਕਿਸੇ ਦਾ ਸਹੁਰਾ, ਕਿਸੇ ਦਾ ਸਾਲਾ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ ਇਹਦੇ ਬਾਰੇ 'ਚ?
ਇਹਦੇ 'ਚ ਮੇਰਾ ਸਟੇ ਲੱਗਾ ਹੈ ਜੀ, ਪ੍ਰਸ਼ਾਸਨ ਸਟੇ ਤੋਂ ਉੱਪਰ ਥੋੜਾ ਹੋ ਜਾਏਗਾ।
ਠੀਕ ਹੈ।
ਮੈਂ ਤੇ
ਕੀ ਲੱਗਦਾ ਕਿ ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਜਾ ਰਹੀ ਹੈ?
ਸਰਕਾਰੀ ਮਟੀਰੀਅਲ ਦੀ ਦੁਰਵਰਤੋਂ ਹੋ ਰਹੀ ਹੈ ਜੀ।
ਜਿੰਨੀ ਮਨਜ਼ੂਰ ਹੈ ਉਨੀ ਨਹੀਂ ਬਣਾਈ ਜਾ ਰਹੀ?
ਉਨੀ ਨਹੀਂ ਬਣਾਈ ਜਾ ਰਹੀ।
ਠੀਕ ਹੈ।
ਹਾਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਮੇਰੀ ਸਟੇ ਲੱਗੀ ਹੋਈ ਜਗ੍ਹਾ ਦੇ ਉੱਤੇ ਇਹ ਬਿਲਕੁਲ ਨਾ ਬਣਾਉਣ। ਕੰਟੈਂਪਟਾਂ ਫਾਈਲ ਨੇ ਇਹਨਾਂ ਦੇ ਉੱਤੇ ਨਾਲ।
ਠੀਕ ਹੈ।
ਪਹਿਲੀ ਕੰਟੈਂਪਟਾਂ ਫਾਈਲ ਨੇ।
ਇਹਦੇ ਇੰਟਰਸਟ ਨੂੰ ਪਤਾ ਕੀ ਬਣਾਉਣ ਡੇ ਆ, ਆਪਾਂ ਨੂੰ ਨਹੀਂ ਪਤਾ ਭਾਜੀ।
ਤੁਹਾਨੂੰ ਪਤਾ ਹੀ ਕਿੰਨੀ ਲੁੱਕ ਪੈ ਰਹੀ, ਕਿੰਨਾ ਉਹ ਸਾਰਾ ਮਟੀਰੀਅਲ ਹੈ, ਕਿੱਥੇ ਕਿੱਥੇ?
ਲੁੱਕ ਭਾਜੀ 65 mm ਪੈਣ ਡਈ ਆ।
ਤੇ ਕਿੰਨੇ ਏਰੀਆ, ਕਿੰਨੀ ਫੁੱਟ ਸੜਕ ਮੰਗੀ?
60 ਫੁੱਟ ਕਹਿਣ ਡੇ ਆ।
60 ਫੁੱਟ ਸੜਕ?
60 ਫੁੱਟ ਕਹਿਣ ਡੇ, ਹਾਂਜੀ।
ਕਾਗਜ਼ਾਂ 'ਚ ਕਿੰਨੀ ਆ?
ਕਾਗਜ਼ਾਂ 'ਚ ਵੀ 60 ਫੁੱਟ ਹੀ ਆ ਵੀਰ ਜੀ।
ਪੁਰਾਣੇ ਕਾਗਜ਼ਾਂ 'ਚ ਵੀ 60 ਫੁੱਟ ਹੀ ਆ?
ਹਾਂਜੀ। ਨਹੀਂ ਨਹੀਂ, ਅਸੀਂ ਤਾਂ ਭਾਜੀ ਬਣਾਉਣ ਵਾਲੇ ਹੀ ਆ ਵੇਖੋ।
ਨਹੀਂ, ਕਿੰਨੀ, ਉਹਨਾਂ ਦਾ ਕਹਿਣਾ
60 ਫੁੱਟ, 60 ਫੁੱਟ ਮਨਜ਼ੂਰ ਹੈ।
ਤੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚ ਬਣਦੀ।
60 ਫੁੱਟ ਆ ਭਾਜੀ, ਜੇ ਨਿੱਜੀ ਜਿਆ ਤੇ ਉਹ ਇੰਟਰਸਟ ਨਾਲ ਜਾ ਕੇ ਗੱਲ ਕਰਨ। ਜੋ ਮੈਂ ਕਿਹਾ ਭਾਜੀ ਉਹਨਾਂ ਨੂੰ ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣਾ। ਭਾਜੀ ਸਵੇਰੇ ਮੌਸਮ ਠੀਕ ਹੀ ਹੈ ਤੇ ਹੁਣ ਇਹਨਾਂ ਨੇ ਰੋਕਿਆ ਵਾ। ਇੱਕ ਐਵੇਂ ਨਿੱਕੀ ਜਿਹੀ ਗੱਲੋਂ ਕੰਮ ਰੋਕਤਾ ਬੰਨਾ।
ਟੇਢੀ ਮੇਢੀ ਸੜਕ ਵੀ ਬਣਾ ਸਕਦੇ ਆ?
ਨਹੀਂ, ਟੇਢੀ ਮੇਢੀ ਨਹੀਂ ਭਾਜੀ ਬਣਾ ਸਕਦੇ।
ਅਸੀਂ ਆ ਵੇਖੋ, ਤੁਹਾਡੇ ਸਾਹਮਣੇ ਬਣ ਹੀ ਰਹੀ ਹੈ।
ਭਾਜੀ ਜਿੰਨੀ ਉਹਨਾਂ ਨੇ ਕਿਹਾ 60 ਫੁੱਟ ਹੈ, 60 ਫੁੱਟ ਹੀ ਲਈ ਆਪਾਂ, ਵੱਧ ਲਈ।
ਸਾਡੀ ਜਗ੍ਹਾ ਤੇ ਸਟੇ ਹੈਗਾ, ਤੁਸੀਂ ਉਹ ਸਟੇ
ਤੇ ਭਾਜੀ ਉਹ ਕੋਰਟ 'ਚ ਜਾ ਕੇ ਗੱਲ ਕਰਨਾ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਜੀ ਭਾਜੀ।